ਗਾਇਕ ਜੱਸੀ ਜਸਰਾਜ ਨੇ ਭਗਵੰਤ ਮਾਨ ਤੇ ਬੀਤੇ ਦਿਨੀ ਤਿੱਖੇ ਸ਼ਬਦੀ ਹਮਲੇ ਕੀਤੇ ਹਨ। ਭਗਵੰਤ ਮਾਨ ਨੂੰ ਉਹਨਾਂ ਨੇ ਨਸੀਹਤ ਦਿੱਤੀ ਹੈ ਕਿ ਅੱਜ ਵੀ ਉਹ ਹੰਕਾਰ ਛੱਡ ਕੇ ਆਪਣਿਆਂ ਨੂੰ ਮਨਾਉਣ ਦੀ ਕੋਸ਼ਿਸ਼ ਕਰਨ। ਜੱਸੀ ਜਸਰਾਜ ਨੇ ਇਸ ਮੌਕੇ ਕਿਹਾ ਕਿ ਭਗਵੰਤ ਮਾਨ ਟਕਸਾਲੀਆਂ ਅਤੇ ਹੋਰਾਂ ਨੂੰ ਤਾਂ ਤਰਲੇ ਪਾ ਸਕਦੇ ਹਨ, ਪਰ ਆਪਣਿਆਂ ਨੂੰ ਮਨਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ। ਉਹਨਾਂ ਕਿਹਾ ਕਿ ਜਦੋਂ ਵਕਤ ਖੁੰਝ ਜਾਂਦਾ ਹੈ ਤਾਂ ਸਾਰਾ ਕੁਝ ਬਦਲ ਜਾਂਦਾ ਹੈ। ਇਸ ਮੌਕੇ ਉਹਨਾਂ ਨੇ ਭਗਵੰਤ ਮਾਨ ਦੇ ਹੀ ਅੰਦਾਜ਼ ਵਿੱਚ ਟਕਸਾਲੀਆਂ ਅਤੇ ਹੋਰਾਂ ਨਾਲ ਗੱਲਬਾਤ ਕਰਨ ਦੀ ਰੀਸ ਵੀ ਲਗਾਈ ਹੈ। ਇੱਕ ਵਾਰ ਤੁਸੀਂ ਵੀ ਦੇਖੋ ਕਿ ਕਿਵੇਂ ਜੱਸੀ ਜਸਰਾਜ ਨੇ ਭਗਵੰਤ ਮਾਨ ਨੂੰ ਸ਼ਰੇਆਮ ਲਲਕਾਰਿਆ ਹੈ।
ਹਰਸਿਮਰਤ ਬਾਦਲ ਉਹਨਾਂ ਦੀ ਲਾਡਲੀ ਨੂੰਹ ਹੈ, ਮਜੀਠੀਏ ਦੀ ਭੈਣ ਹੈ, ਸੁਖਬੀਰ ਦੀ ਵਾਈਫ ਹੈ। ਪਹਿਲੀ ਚੋਣ ਕੋਈ ਵੀ ਕਲਾਕਾਰ ਹੈ, ਜਿਹਨੇ ਮਰਜ਼ੀ ਜਿੱਡੀ ਮਰਜ਼ੀ ਦਲੇਰੀ ਦੇ ਗੀਤ ਗਾਏ ਹੋਣ ਜਾਂ ਜਿਹੜਾ ਸਾਤੋਂ ਬਹੁਤ ਜ਼ਿਆਦਾ ਫੇਮਸ ਹੋਵੇ, ਉਹਨੂੰ ਕਹੋ ਖੰਘ ਕੇ ਦੇਖੋ ਉਹਨਾਂ ਦੇ ਰਾਹ 'ਚ, ਉਹਨਾਂ ਦੇ ਵਿਰੁੱਧ ਅਸੀਂ ਜਾ ਕੇ ਖੜ੍ਹੇ ਹਾਂ। ਜੇ ਉਹਨਾਂ ਵਿਰੁੱਧ ਖੜ੍ਹ ਸਕਦੇ ਹਾਂ ਤਾਂ ਭਗਵੰਤ ਮਾਨ ਨੂੰ ਮੈਂ ਕਿਤੇ ਕੰਪੀਟੀਸ਼ਨ 'ਚ ਨਹੀਂ ਗਿਣਦਾ। ਉਹਨੂੰ ਇੱਕ ਵਾਰ ਜੇ ਪਤਾ ਵੀ ਲੱਗ ਗਿਆ ਨਾ ਵੀ ਜੱਸੀ ਸੱਚਮੁੱਚ ਆ ਰਿਹਾ, ਤੁਸੀਂ ਦੇਖ ਲਿਓ ਵੀ ਸ਼ਹੀਦ ਭਗਤ ਸਿੰਘ ਦੀ ਪੱਗ ਬੰਨ੍ਹਣ ਵਾਲੇ ਨੂੰ ਜੇ ਉਹਦੀ ਅੱਖ ਮਿਲ ਜੇ ਕੈਮਰੇ ਨਾਲ ਤਾਂ ਸਾਡਾ ਨਾਂ ਬਦਲ ਦਿਓ। ਸੱਚ 'ਚ ਬੜੀ ਤਾਕਤ ਹੁੰਦੀ ਹੈ। ਜਦੋਂ ਵਕਤ ਖੁੰਝ ਜਾਂਦਾ ਨਾ, ਇੱਕ ਟਾਈਮ ਸੀਗਾ ਜਦੋਂ ਲੋਕ ਤਰਸੇ ਬੈਠੇ ਸੀ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਤੇ ਉਹ ਵਕਤ ਖੁੰਝ ਗਿਆ ਹੰਕਾਰ ਦੇ ਵਿੱਚ। ਤੇ ਜਦੋਂ ਕਾਂਗਰਸ ਦੀ ਜਾਂ ਕਿਸੇ ਹੋਰ ਦੀ ਸਾਨੂੰ ਅੱਜ ਹੁਣ ਭਗਵੰਤ ਹੋਰੀ ਕਦੀ ਟਕਸਾਲੀਆਂ ਕੋਲ ਗਏ, ਕਦੀ BSP ਕੋਲ ਗਏ, ਜੀ ਸਾਡੀ ਗੱਲ ਹੋ ਰਹੀ ਹੈ, ਸਾਡੀ ਗੱਲ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਹੁਣ ਕਿਉਂ ਭੀਖ ਮੰਗਦਾ ਫਿਰਦਾ ਉਹਨਾਂ ਕੋਲ ਹੀ? ਜਦੋਂ ਸੂਰਮੇ ਤੇਰੇ ਸਾਹਮਣੇ ਚੱਕ ਚੱਕ ਹਲਾਕ ਕੀਤੇ ਸੀ ਉਦੋਂ ਨਹੀਂ ਸੀ ਦਿਖਦਾ? ਅੱਜ ਵੀ ਉਹਨਾਂ ਕੋਲ ਤੇ ਜਾਣਾ ਪਰ ਆਪਣਿਆਂ ਕੋਲ ਨਹੀਂ ਆਉਂਦਾ। ਇਹ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਗੱਦਾਰੀਆਂ ਜ਼ਿਆਦਾ ਦੇਰ ਚੱਲਣੀਆਂ ਨਹੀਂ ਹੈਗੀਆਂ। ਹੰਕਾਰ ਛੱਡ ਦੇ ਕਾਕਾ, ਜਿੱਥੇ ਇੱਥੇ ਸੀਗਾ ਅੱਜ ਇੱਥੇ ਆ ਗਿਆ, ਕਿਤੇ ਐ ਨਾ ਹੋਵੇ ਪੈਰਾਂ 'ਚ ਹੀ ਆ ਜਾਏ। ਅੱਜ ਹੁਣ ਭਗਵੰਤ ਹੋਰੀ ਕਦੀ ਟਕਸਾਲੀਆਂ ਕੋਲ ਗਏ, ਕਦੀ BSP ਕੋਲ ਗਏ, ਜੀ ਸਾਡੀ ਗੱਲ ਹੋ ਰਹੀ ਹੈ, ਸਾਡੀ ਗੱਲ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ, ਗੱਲਬਾਤ ਚੱਲ ਰਹੀ ਹੈ। ਹੁਣ ਕਿਉਂ ਭੀਖ ਮੰਗਦਾ ਫਿਰਦਾ ਉਹਨਾਂ ਕੋਲ ਹੀ? ਜਦੋਂ ਸੂਰਮੇ ਤੇਰੇ ਸਾਹਮਣੇ ਚੱਕ ਚੱਕ ਹਲਾਕ ਕੀਤੇ ਸੀ ਉਦੋਂ ਨਹੀਂ ਸੀ ਦਿਖਦਾ? ਅੱਜ ਵੀ ਉਹਨਾਂ ਕੋਲ ਤੇ ਜਾਣਾ ਪਰ ਆਪਣਿਆਂ ਕੋਲ ਨਹੀਂ ਆਉਂਦਾ। ਇਹ ਭਗਤ ਸਿੰਘ ਦੀ ਪੱਗ ਬੰਨ੍ਹ ਕੇ ਗੱਦਾਰੀਆਂ ਜ਼ਿਆਦਾ ਦੇਰ ਚੱਲਣੀਆਂ ਨਹੀਂ ਹੈਗੀਆਂ। ਹੰਕਾਰ ਛੱਡ ਦੇ ਕਾਕਾ, ਜਿੱਥੇ ਇੱਥੇ ਸੀਗਾ ਅੱਜ ਇੱਥੇ ਆ ਗਿਆ, ਕਿਤੇ ਐ ਨਾ ਹੋਵੇ ਪੈਰਾਂ 'ਚ ਹੀ ਆ ਜਾਏ।
Bureau report, Punjab today.